ਪੀੜਤ ਬੱਚੇ ਤੇ ਸਕੂਲ ਪ੍ਰਬੰਧਕਾਂ ਨੂੰ ਮਿਲੇ SC Commission ਦੇ ਮੈਂਬਰ। ਜਲੰਧਰ ਦੀ ਡਿਫੈਂਸ ਕਲੋਨੀ ਵਿੱਚ ਚੱਲਦੇ ਇੱਕ ਨਿੱਜੀ ਸਕੂਲ ਵਿੱਚ ਅੱਠਵੀਂ ਜਮਾਤ ਵਿੱਚ ਪੜ੍ਹਦੇ ਬੱਚੇ ਨਾਲ ਸਾਥੀਆਂ ਵੱਲੋਂ ਕੀਤੀ ਗਈ ਸ਼ਰਾਰਤ ਅਤੇ ਮਖੌਲ ਉਡਾਏ ਜਾਣ, ਇਸ ਤੋਂ ਬਾਅਦ ਸ਼ਿਕਾਇਤ ਕਰਨ ਤੇ ਅਧਿਆਪਕਾ ਦੇ ਰਵੱਈਏ ਅਤੇ ਪ੍ਰਿੰਸੀਪਲ ਵੱਲੋਂ ਮਾਂ ਨੂੰ ਘਰੋਂ ਬੁਲਾ ਕੇ ਕੀਤੀ ਗਈ ਸ਼ਿਕਾਇਤ ਤੇ ਫਿਰ ਮਾਂ ਵੱਲੋਂ ਮਾਰੀਆਂ ਝਿੜਕਾਂ ਤੋਂ ਪਰੇਸ਼ਾਨ ਤੇਰਾਂ ਸਾਲ ਦੇ ਬੱਚੇ ਨੇ ਘਰ ਦੀ ਛੱਤ ਤੋਂ ਛਾਲ ਮਾਰ ਦਿੱਤੀ। ਇਸ ਹਾਦਸੇ ਵਿੱਚ ਬੱਚੇ ਦੇ ਗੰਭੀਰ ਸੱਟਾਂ ਵੱਜੀਆਂ। ਗੰਭੀਰ ਹਾਲਤ ਵਿੱਚ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਜਲੰਧਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਬੱਚਾ ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ ਹੋਣ ਕਰਕੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ SC Commission ਦੇ ਮੈਂਬਰ RAJ KUMAR HANS ਨੇ ਹਸਪਤਾਲ ਵਿੱਚ ਜਾ ਕੇ ਬੱਚੇ ਦਾ ਹਾਲ ਜਾਣਿਆ ਤੇ ਸਕੂਲ ਦਾ ਦੌਰਾ ਕਰਕੇ ਪ੍ਰਬੰਧਕਾਂ ਤੋਂ ਜਾਣਕਾਰੀ ਲਈ। ਇਸ ਸੰਬੰਧੀ ਪੀੜਤ ਬੱਚੇ ਦੇ ਨਾਨਾ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਨਾਲ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ ਸ਼ਰਾਰਤ ਤੇ ਮਖੌਲ ਉਡਾਏ ਜਾਣ ਦੀ ਸ਼ਿਕਾਇਤ ਉਹਨਾਂ ਨੇ ਸਕੂਲ ਪ੍ਰਿੰਸੀਪਲ ਨੂੰ ਕੀਤੀ ਸੀ, ਪਰੰਤੂ ਸਕੂਲ ਪ੍ਰਿੰਸੀਪਲ ਨੇ ਉਲਟਾ ਉਹਨਾਂ ਨੂੰ ਹੀ ਦੋਸ਼ੀ ਠਹਿਰਾਉਣਾ ਸ਼ੁਰੂ ਕਰ ਦਿੱਤਾ।
ਰਾਜ ਅਟਵਾਲ, ਦੀਪਨਗਰ, ਜਲੰਧਰ ਕੈਂਟ। ਔਰ ਮੈਂ ਲੜਕੇ ਦਾ, ਜੋ ਇਸ ਲੜਕੇ ਦੇ ਸੱਟ ਲੱਗੀ ਹੈ ਔਰ ਸਕੂਲ ਪ੍ਰਸ਼ਾਸਨ ਦੀ ਵਜ੍ਹਾ ਨਾਲ ਉਹ ਬੱਚਾ ਇੰਨਾ ਫੈਡਅਪ ਹੋ ਗਿਆ ਸੀ ਕਿ ਉਹ ਬਿਲਕੁਲ ਨਰਵਸ ਹੋ ਗਿਆ ਸੀਗਾ ਔਰ ਸਕੂਲ ਪ੍ਰਸ਼ਾਸਨ ਨੇ ਉਹਦੇ ਨਾਲ ਬਹੁਤ ਧੱਕਾ ਕੀਤਾ ਔਰ ਧੱਕਾ ਵੀ ਇੱਦਾਂ ਕੀਤਾ ਹੈਗਾ ਕਿ ਕਿਉਂਕਿ ਉਹ ਬੱਚਾ ਐਸਸੀ ਨੂੰ ਬਿਲੋਂਗ ਕਰਦਾ, ਕਿਉਂਕਿ ਉਹ ਜਿਹੜਾ ਸਕੂਲ ਹੈ ਉਹ 'ਚ ਤਕਰੀਬਨ ਸਾਰੇ ਵੀਆਈਪੀ ਬੱਚੇ ਜ਼ਿਆਦਾ ਹੈ ਔਰ ਜਿਹੜੀ ਹੈਪਨਿੰਗ ਹੋਈ ਹੈਗੀ ਹੈ, ਉਹ ਹੈਪਨਿੰਗ ਵੀ ਐਸੀ ਹੋਈ ਹੈ ਕਿ ਬਜਾਏ ਸਕੂਲ ਟੀਚਰਸ, ਜਿਹੜੀ ਉਹਦੀ ਕਲਾਸ ਟੀਚਰ ਸੀ, ਉਸ ਨੂੰ ਬੱਚਿਆਂ ਤੇ ਆਣ ਕੇ ਪਤਾ ਕਰਨ ਦੀ ਬਜਾਏ ਉਲਟਾ ਬੱਚੇ ਨੂੰ ਹੀ ਡਾਂਟਿਆ। ਕਿਉਂਕਿ ਗੱਲ ਇਹ ਹੋਈ ਹੈਗੀ ਆ, ਇਹ ਗਿਆ ਬਾਥਰੂਮ, ਯੂਰਨਲ ਗਿਆ, ਜਦੋਂ ਵਾਪਸ ਆਇਆ ਬਾਥਰੂਮ ਚੋਂ ਤਾਂ ਬੱਚਿਆਂ ਨੇ ਕੀ ਕੀਤਾ, ਇਹ ਜਿਹੜੀ ਵਾਟਰ ਬੋਟਲ ਸੀ ਉਹਦੇ ਵਿੱਚ ਉਹਨਾਂ ਨੇ ਪਿਸ਼ਾਬ ਕੀਤਾ। ਜਦੋਂ ਪਿਸ਼ਾਬ ਕੀਤਾ ਤਾਂ ਜਦੋਂ ਬੱਚਾ ਆਏ ਆਇਆ ਆਪਣੇ ਡੈਸਕ ਡੈਸਕ ਤੇ, ਤਾਂ ਬੱਚੇ ਨੇ ਕੀਤਾ ਬੋਤਲ ਚੁੱਕੀ ਤਾਂ ਬੋਤਲ ਪਾਣੀ ਪੀ ਲਿਆ। ਜਦੋਂ ਹੀ ਉਹਨੇ ਪਾਣੀ ਪੀਤਾ ਤਾਂ ਬੱਚਿਆਂ ਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਕਹਿਣ ਲੱਗੇ ਪੂਰੀ ਕਲਾਸ ਕਿ ਸ਼ੂਸ਼ੂ ਪੀ ਲਿਆ ਫਲਾਨ, ਉਹਦਾ ਨਾਂ ਲੈ ਕੇ ਉਹਨੇ ਸ਼ੂਸ਼ੂ ਪੀ ਲਿਆ। ਇਸ ਬੱਚੇ ਨੇ ਬੜਾ ਫੀਲ ਕੀਤਾ। ਜਦੋਂ ਬੱਚੇ ਨੇ ਫੀਲ ਕੀਤਾ, ਇਹ ਆਪਣੀ ਕਲਾਸ ਟੀਚਰ ਦੇ ਕੋਲ ਗਿਆ। ਉਹ ਜਿਹੜੀ ਕਲਾਸ ਟੀਚਰ ਸੀ, ਉਹ ਥਰਡ ਜਾਂ ਸੈਕੰਡ ਫਲੋਰ ਤੇ ਕਲਾਸ ਲੈ ਰਹੀ ਲੈ ਰਹੀ ਸੀ। ਇਹਨੇ ਜਦੋਂ ਜਾ ਕੇ ਬੱਚੇ ਨੇ ਦੱਸਿਆ ਕਿ ਮੈਡਮ, ਮੈਂ ਕਮਿੰਗ ਕਮਿੰਗ ਮੈਡਮ, ਤਾਂ ਉਹ ਬੁਲਾਇਆ। ਜਦੋਂ ਗਈ ਮੈਡਮ ਮੈਡਮ ਸੌਰੀ ਮੈਡਮ ਦੇ ਕੋਲ ਗਿਆ ਬੱਚਾ, ਤਾਂ ਉਹਨੇ ਦੱਸਿਆ ਕਿ ਮੈਡਮ ਜੀ, ਆਹ ਮੇਰੇ ਨਾਲ ਆਹ ਹੈਪਨਿੰਗ ਹੋਈ ਹੈਗੀ ਆ। ਜਦੋਂ ਬੱਚੇ ਨੇ ਦੱਸਿਆ ਇਹ ਚੀਜ਼ ਹੋਈ ਹੈ, ਤਾਂ ਮੈਡਮ ਦੇ ਵਰਡਿੰਗ ਇਹ ਸੀ ਕਿ ਤੂੰ ਜ਼ਿਆਦਾ ਸ਼ਰਾਰਤੀ ਆ, ਇਹ ਸ਼ਰਾਰਤ ਤੂੰ ਕਰ ਰਿਹਾ, ਤੂੰ ਝੂਠ ਬੋਲ ਰਿਹਾ ਹੈਗਾ।
ਕਿ ਤੂੰ ਝੂਠ ਬੋਲ ਰਿਹਾ, ਤੇ ਉਹਨੂੰ ਵਾਲਾਂ ਤੋਂ ਫੜ ਕੇ ਤਾਂ ਪ੍ਰਿੰਸੀਪਲ ਦੇ ਕੋਲ ਲੈ ਕੇ ਆਈ। ਪ੍ਰਿੰਸੀਪਲ ਨੇ ਬਜਾਏ ਬੱਚੇ ਨੂੰ ਪੁੱਛਣ ਲਈ ਕਿ ਚਲੋ ਬੱਚੇ ਨੂੰ ਤਾਂ ਪੁੱਛੋ ਕਿ ਬੱਚੇ ਨੇ ਚੀਜ਼ ਹੋਈ ਹੈ, ਬੱਚੇ ਨੂੰ ਤਾਂ ਪਹਿਲਾਂ ਪੁੱਛੋ। ਪ੍ਰਿੰਸੀਪਲ ਨੇ ਵੀ ਕਹਿਣ ਲੱਗੀ ਕਿ ਇਹਨੂੰ ਕਿ ਇੱਦਾਂ ਕਰੋ, ਇਸ ਨੂੰ ਟੀਸੀ ਦਿਓ, ਪਹਿਲਾਂ ਤਾਂ ਇਹਦੇ ਪੇਰੈਂਟਸ ਨੂੰ ਬੁਲਾਓ, ਕਿ ਪੇਰੈਂਟਸ ਨੂੰ ਬੁਲਾਓ। ਤਾਂ ਉਹਨਾਂ ਨੇ ਕਹਿੰਦੇ ਟੈਲੀਫੋਨ ਕਰਕੇ ਨਾ ਪੇਰੈਂਟਸ ਨੂੰ ਬੁਲਾਓ। ਤਾਂ ਜਦੋਂ ਉਹਨਾਂ ਟੈਲੀਫੋਨ ਕੀਤਾ ਤੇ ਬੱਚੇ ਦੀ ਜਿਹੜੀ ਮਦਰ ਹੈ ਉਹ ਸਕੂਲ 'ਚ ਗਈ। ਸਕੂਲ 'ਚ ਗਈ ਤੇ ਉਹ ਮੈਡਮ ਕਹਿਣ ਲੱਗੀ ਜੋ ਤੁਹਾਡੇ ਬੱਚੇ ਨੇ ਦੇਖੋ ਝੂਠ ਬੋਲਿਆ, ਬੱਚਿਆਂ ਨੂੰ ਬਦਨਾਮ ਕਰ ਰਿਹਾ ਹੈਗਾ, ਜਦ ਕਿ ਇਹ ਜਿਹੜਾ ਦੱਸਦਾ ਸ਼ੁਸ਼ੂ ਕੀਤਾ ਹੈਗਾ, ਮੈਨੂੰ ਇਹ ਬੱਚ- ਫਲਾਣੇ ਬੱਚਿਆਂ ਨੇ ਸ਼ੁਸ਼ੂ ਕੀਤਾ, ਤੇ ਕਹਿੰਦੇ ਅਸੀਂ ਜਿਹੜੀ ਬੋਟਲਸ ਹੈਗੀ ਆ ਉਹ ਅਸੀਂ ਲੈਬੋਰਟਰੀ 'ਚ ਭੇਜ ਦਿੱਤੀ ਹੈਗੀ ਆ ਟੈਸਟ ਕਰਨੇ ਵਾਸਤੇ। ਬਾਕੀ ਦੇਖੋ, ਅਗਰ ਜੇ ਲੈਬੋਰਟਰੀ 'ਚ ਇਹਨਾਂ ਨੇ ਬੋਤਲ ਭੇਜੀ ਹੈਗੀ ਆ ਤਾਂ ਪੇਰੈਂਟਸ ਨੂੰ, ਅਗਰ ਤੁਸੀਂ ਪੇਰੈਂਟਸ ਨੂੰ ਟੈਲੀਫੋਨ ਕਰ ਦਿੱਤਾ, ਪੇਰੈਂਟਸ ਦਾ ਵੇਟ ਕਰੋ। ਉਹ ਬੋਤਲ ਚੋਂ ਥੋੜਾ ਜਿਹਾ ਪਾਣੀ ਪਾ ਕੇ ਜਿਹੜਾ ਸੀ ਉਹ ਰੱਖ ਲਿਆ ਕਲਾਸ 'ਚ। ਜਦੋਂ ਬੱਚੇ ਦੀ ਮਦਰ ਗਈ ਤਾਂ ਜਦੋਂ ਗੱਲ ਹੋਈ, ਕਹਿਣ ਲੱਗੇ ਦੱਸੋ, ਦੇਖੋ ਤੁਸੀਂ ਆ ਪਾਣੀ ਪੀ ਕੇ ਦੇਖੋ ਜਾਂ ਇਹਨੂੰ ਦੇਖੋ ਕਿ ਇਹ ਸ਼ੂਸ਼ੂ ਹੈ, ਪਿਸ਼ਾਬ ਹੈ। ਸਕੂਲ ਤੋਂ ਇਹ ਏਦਾਂ ਆ ਗਿਆ ਨਾ, ਜਦੋਂ ਇਹ ਬਿਲਕੁਲ ਪ੍ਰੈਸ਼ਰਾਈਜ਼ ਹੋ ਗਿਆ, ਜਦੋਂ ਮਦਰ ਦੀ ਉਹਨਾਂ ਨੇ ਬੇਇੱਜ਼ਤੀ ਕੀਤੀ ਨਾ, ਇਹ ਫਿਰ ਜ਼ਿਆਦਾ ਹੋ ਗਿਆ। ਤੇ ਇਹ ਉਹਦੀ ਮਦਰ ਬੱਚੇ ਨੂੰ ਲਿਆਈ ਘਰ, ਘਰ ਲੈ ਕੇ ਆਈ ਤਾਂ ਬੱਚੇ ਨੇ ਜੀ ਬੈਗ ਚੁੱਕ ਕੇ ਮਾਰਿਆ ਤਾਂ ਸਟ੍ਰੇਟ ਵੇ ਪੌੜੀਆਂ ਉੱਤੇ ਚਲਾ ਗਿਆ, ਉੱਤੇ ਚੜ ਗਿਆ ਸੈਕੰਡ ਫਲੋਰ ਤਾਂ ਘਰ ਦੀ।
ਘਰ ਦੇ ਘਰ ਦੇ ਘਰ ਕਿੱਥੇ ਹੈਗੇ ਇਹਨਾਂ ਦਾ?
ਘਰ ਇਹਦਾ ਹੈ ਜੀ ਇਹਨਾਂ ਦਾ Link road model town.
Link road model town. ਠੀਕ ਹੈ ਜੀ।
ਤੇ ਉੱਥੋਂ ਜਾ ਕੇ ਨਾ ਨਾ ਜਦੋਂ ਉਹਦੇ ਪੋਜ਼ੀ- ਉਹਦੀ ਪੋਜੀਸ਼ਨ ਦੇਖੀ ਨਾ, ਜਦੋਂ ਗਿਆ ਉੱਪਰ ਤਾਂ ਉਹਦਾ ਛੋਟਾ ਭਰਾ ਤੇ ਉਹਦੀ ਵੱਡੀ ਭੈਣ ਉਹ ਵੀ ਪਿੱਛੇ ਨੱਠੇ, ਕਿਉਂਕਿ ਉਹਨਾਂ ਸਾਹਮਣੇ ਸਾਰੀ ਚੀਜ਼ ਹੋਈ ਸੀ। ਇਹਨੇ ਜਾ ਕੇ ਉੱਤੇ ਚੜ੍ਹ ਕੇ ਬਨੇਰੇ ਤੇ ਤਾਂ ਥੱਲੇ ਬਿਲਕੁਲ ਸਟ੍ਰੇਟ ਛਾਲ ਮਾਰ ਦਿੱਤੀ।
ਉਧਰ ਸਕੂਲ ਪ੍ਰਿੰਸੀਪਲ ਨੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਗਲਤ ਦੱਸਿਆ ਹੈ।
वैसे जो एक बच्चे है उसको क्लास टीचर ने, दो दो बच्चे हैं, उन दोनों को क्लास टीचर ने लेके मेरे पास आ गया। ऐसे बोल के ही एक बच्चे दूसरे को पेशाब मिला के पानी पिलाया। तो मैंने क्लास टीचर चले गए, फिर उसके बाद मुझे हैंड ओवर करके फिर मैं मैडम को भी बोल दिया कि बच्चों को बुलाने, बच्चों को माम को बुलाने के लिए। तो माम आदर आ गया। फिर मैंने बच्चों को पूछा कि सच है क्या, पिलाया कि नहीं? तो मैंने बच्चे ने बोला मिहिर ने जो बोला है दूसरा बच्चे मिक्स करके पिलाया मुझे।
ਇਸ ਸੰਬੰਧੀ SC Commission ਦੇ ਮੈਂਬਰ RAJ KUMAR HANS ਨੇ ਕਿਹਾ ਕਿ ਉਹਨਾਂ ਨੇ ਪੁਲਿਸ ਵਿਭਾਗ ਨੂੰ ਹਦਾਇਤ ਕੀਤੀ ਹੈ ਕਿ ਇਸ ਮਾਮਲੇ ਦੀ ਤੁਰੰਤ ਜਾਂਚ ਕਰਦੇ ਹੋਏ ਅਠਾਈ ਅਗਸਤ ਤੱਕ ਰਿਪੋਰਟ ਤਿਆਰ ਕਰਕੇ ਉਹਨਾਂ ਤੱਕ ਪਹੁੰਚਾਈ ਜਾਵੇ।
ਮੈਂ RAJ KUMAR HANS, member S C commission. ਮੈਂ ਅੱਜ ਚੰਡੀਗੜ੍ਹ ਤੋਂ ਆਪਣੇ ਅਫੀਸ਼ੀਅਲ ਵਿਜ਼ਿਟ ਤੇ ਆਇਆ ਹਾਂ। ਮੈਨੂੰ ਅਖਬਾਰ ਦੇ ਮਾਧਿਅਮ ਤੋਂ ਇਹ ਪਤਾ ਚੱਲਿਆ ਕਿ ਸੈਂਟ ਜੋਸਫ ਕਨਵੈਂਟ ਸਕੂਲ, ਜਿਹੜਾ ਕਿ ਡਿਫੈਂਸ ਕਲੋਨੀ ਵਿੱਚ ਹੈ, ਉੱਥੇ ਇੱਕ ਅੱਠਵੀਂ ਕਲਾਸ ਦੇ ਬੱਚੇ ਨੂੰ, ਜਿਹਦਾ ਨਾਮ ਮਿਹਿਰ ਸਿੱਧੂ ਹੈ, ਉਸ ਨੂੰ ਉਹਦੇ ਨਾਲ ਦੇ ਸਹਿਯੋਗੀਆਂ ਨੇ, ਉਹਦੇ ਨਾਲ ਦੇ ਸਾਥੀਆਂ ਨੇ ਉਹਦੀ ਪਾਣੀ ਵਾਲੀ ਬੋਤਲ ਵਿੱਚ ਯੂਰਿਨ ਪਾਸ ਕਰਕੇ ਉਸ ਨੂੰ ਪਿਲਾ ਦਿੱਤਾ ਹੈ। ਤੇ ਜਿਹਦੀ ਸ਼ਿਕਾਇਤ ਉਸ ਬੱਚੇ ਨੇ, ਸਿੱਧੂ ਨੇ, ਆਪਣੀ ਕਲਾਸ ਟੀਚਰ ਸ਼ਿੰਕੀ ਸ਼ਰਮਾ ਨੂੰ ਦੱਸਿਆ ਕਿ ਮੈਨੂੰ ਮੇਰੇ ਦੋਸਤਾਂ ਨੇ ਯੂਰਿਨ ਪਿਲਾ ਦਿੱਤਾ ਹੈ। ਪਰ ਸ਼ਿੰਕੀ ਸ਼ਰਮਾ ਨੇ ਉਹਨਾਂ ਬੱਚਿਆਂ ਕੋਲ ਕੋਈ ਪੁੱਛ ਪੜਤਾਲ ਕਰਨ ਦੀ ਬਜਾਏ ਉਸ ਬੱਚੇ ਨੂੰ ਡਰਾਇਆ, ਧਮਕਾਇਆ। ਤਾਂ ਬੱਚੇ ਨੇ ਜਿਸ ਵੇਲੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਕਾਲਜ ਦੀ ਪ੍ਰਿੰਸੀਪਲ ਨੇ ਬੱਚੇ ਦੀ ਮਾਤਾ ਨੂੰ ਬੁਲਾਇਆ ਤੇ ਉਹਨਾਂ ਤੇ ਦਬਾਅ ਬਣਾਇਆ ਵੀ ਇਸ ਗੱਲ ਦੀ ਸ਼ਿਕਾਇਤ ਕਿਤੇ ਵੀ ਨਹੀਂ ਕਰਨੀ, ਇੱਥੇ ਹੀ ਮਾਮਲਾ ਰਫਾ ਦਫਾ ਕੀਤਾ ਜਾਵੇ। ਪਰ ਲੜਕੇ ਦੀ ਮਾਤਾ ਨੇ ਜਿਸ ਵੇਲੇ ਵਿਰੋਧ ਕੀਤਾ ਤਾਂ ਬੱਚੇ ਨੂੰ ਇਹ ਵੀ ਕਿਹਾ ਗਿਆ ਵੀ ਅਸੀਂ ਤੁਹਾਡੇ ਇਸ ਸਕੂਲ ਵਿੱਚ ਆਪਣੇ ਬੱਚੇ ਨੂੰ ਹੁਣ ਨਹੀਂ ਪੜ੍ਹਾਉਣਾ। ਜਿਸ ਵੇਲੇ ਬੱਚਾ ਔਰ ਉਹਦੀ ਮਾਤਾ ਘਰ ਵਾਪਸ ਆ ਗਏ, ਉਹ ਬੱਚਾ ਮੈਂਟਲੀ ਇੰਨਾ ਡਿਸਟਰਬ ਸੀ, ਸਿੱਧੂ, ਜਿਹੜਾ ਕਿ ਚੌਦਾਂ ਪੰਦਰਾਂ ਸਾਲ ਦਾ ਬੱਚਾ, ਮੈਂਟਲੀ ਇੰਨਾ ਡਿਸਟਰਬ ਸੀ ਕਿ ਉਸਨੇ ਇਸ ਐਪੀਸੋਡ ਤੋਂ ਦੁਖੀ ਹੋ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਆਪਣੇ ਘਰ ਦੀ ਥਰਡ ਫਲੋਰ ਤੋਂ ਉਹਨੇ ਛਾਲ ਮਾਰ ਦਿੱਤੀ।
ਉਧਰ ਏਸੀਪੀ ਡੀਐਸ ਭੁੱਟਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਜਲੰਧਰ ਤੋਂ Ajit WebTV ਲਈ ਚਿਰਾਗ ਸ਼ਰਮਾ ਦੀ ਰਿਪੋਰਟ।
ਐਫ ਆਈ ਆਰ ਨੰਬਰ ਜਿਹੜੀ ਆਪਾਂ ਕਰਤੀ ਬਾਰਾਦਰੀ 'ਚ, ਉਹਦੇ ਵਿੱਚ ਇੱਕ ਮੈਡਮ ਹੈ ਜਿਹੜੀ ਸਕੂਲ ਦੀ ਟੀਚਰ ਸ੍ਰੀਕੀ ਸ਼ਰਮਾ, ਉਹਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਤੇ ਉਸ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਗਲੀ ਕਾਰਵਾਈ ਇਨਵੈਸਟੀ- ਲਿਆਵਾਂਗੇ ਕੀ ਤੱਥ ਕੀ ਸਾਹਮਣੇ ਆਉਂਦੇ ਆ।
ਜਿਹੜੀ ਟੀਮ ਆਈ ਹੈ, ਕਿੰਨੇ ਦਿਨ ਦਾ ਟਾਈਮ ਦੇਗੀ ਤੁਹਾਨੂੰ?
ਇਹ ਸਾਨੂੰ ਉਨੱਤੀ ਤਰੀਕ ਤੱਕ ਟਾਈਮ ਦੇ ਗਈ ਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਿਪੋਰਟ ਦੇਵਾਂਗੇ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ।
ਘਰਦਿਆਂ ਨੇ ਕੀ ਬਿਆਨ ਦਿੱਤੇ ਸੀਗੇ ਤੇ ਆਪਣੇ ਕਿਹੜੇ ਕਿਹੜੇ ਖਿਲਾਫ ਕਹਿ ਰਹੇ ਨੇ ਉਹ?
ਤੇ ਘਰਦਿਆਂ ਦੇ ਬਿਆਨ ਦਿੱਤੇ, ਉਹ ਪਹਿਲਾਂ ਤਾਂ ਦਿੱਤੇ ਸੀਗੇ ਇਕੱਲੀ ਆਪਣੀ ਮੈਡਮ ਦੇ, ਹੁਣ ਦੇਖਦੇ ਆ ਇਨਵੈਸਟੀਗੇਸ਼ਨ 'ਚ ਕੀ ਬਣਦਾ, ਉਹਦੇ ਵਿੱਚ ਮੁਤਾਬਕ ਬਣੂਗੀ ਗੱਲ।